ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ। ਬਾਸਮਤੀ ਦੇ ਰੇਟ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਤਰ੍ਹਾਂ ਰਹਿ ਸਕਦੇ ਨੇ? ਕੀ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਸਮਤੀ ਦੇ ਰੇਟ ਕਿਸਾਨਾਂ ਨੂੰ ਮਾਲਾਮਾਲ ਕਰਨਗੇ? ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਬਾਸਮਤੀ ਦਾ ਇਸ ਵੇਲੇ ਕੀ ਟ੍ਰੈਂਡ ਚੱਲ ਰਿਹਾ? ਇਸ ਦਾ ਬਾਸਮਤੀ ਦੇ ਆਉਣ ਵਾਲੇ ਸੀਜ਼ਨ ਦੇ ਵਿੱਚ ਰੇਟਾਂ ਦੇ ਉੱਤੇ ਕੀ ਪ੍ਰਭਾਵ ਪੈ ਸਕਦਾ? ਇਹ ਸਾਰੀ ਗੱਲਬਾਤ, ਵਿਚਾਰ ਚਰਚਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਵੀ ਕਿਸਾਨ ਵੀਰ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਅਤੇ ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਅੱਗੇ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਸੋ ਦੋਸਤੋ, ਜੇਕਰ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਭਾਰਤ ਸਰਕਾਰ ਵੱਲੋਂ ਗੈਰ ਬਾਸਮਤੀ ਚੌਲਾਂ ਦੀ ਐਕਸਪੋਰਟ ਦੇ ਉੱਪਰ ਅਗਸਤ ਮਹੀਨੇ ਦੇ ਵਿੱਚ ਬੈਨ ਲਗਾ ਦਿੱਤਾ ਸੀ, ਜਿਸ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਚੌਲਾਂ ਦੀਆਂ ਕੀਮਤਾਂ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਪਿਆ। ਪੂਰੀ ਦੁਨੀਆ ਦੇ ਵਿੱਚ ਚੌਲਾਂ ਦੀਆਂ ਕੀਮਤਾਂ ਇੱਕਦਮ ਸਿਖਰਲੇ ਪੱਧਰ 'ਤੇ ਚਲੀਆਂ ਗਈਆਂ, ਕਿਉਂਕਿ ਭਾਰਤ ਗੈਰ ਬਾਸਮਤੀ ਅਤੇ ਬਾਸਮਤੀ ਦੋਵੇਂ ਤਰ੍ਹਾਂ ਦੇ ਚੌਲਾਂ ਦਾ ਵੱਡਾ ਬਰਾਮਦਕਾਰ ਦੇਸ਼ ਹੈ। ਗੈਰ ਬਾਸਮਤੀ ਚੌਲਾਂ ਦੇ ਉੱਪਰ ਰੋਕ ਲੱਗਣ ਕਾਰਨ ਬਾਸਮਤੀ ਚੌਲਾਂ ਦੇ ਵਿੱਚ ਦੀ ਮੰਗ ਦੇ ਵਿੱਚ ਇੱਕਦਮ ਵੱਡਾ ਵਾਧਾ ਹੋ ਗਿਆ ਅਤੇ ਵੱਖ-ਵੱਖ ਦੇਸ਼ਾਂ ਵਿੱਚ ਬਾਸਮਤੀ ਚੌਲਾਂ ਦੀਆਂ ਕੀਮਤਾਂ ਕਾਫੀ ਉੱਚੀਆਂ ਚਲੀਆਂ ਗਈਆਂ। ਭਾਰਤੀ ਐਕਸਪੋਰਟਰਜ਼ ਵੱਲੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਬਾਸਮਤੀ ਇਹਨਾਂ ਦੇਸ਼ਾਂ ਨੂੰ ਐਕਸਪੋਰਟ ਕੀਤੀ ਗਈ, ਜਿਸ ਦਾ ਭਾਰਤ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੇ ਰੇਟਾਂ ਦੇ ਉੱਪਰ ਕਾਫੀ ਚੰਗਾ ਪ੍ਰਭਾਵ ਰਿਹਾ ਪ੍ਰਭਾਵ ਰਿਹਾ ਜ਼ਿਮੀਂਦਾਰਾਂ ਨੂੰ ਬਾਸਮਤੀ ਦੀਆਂ ਵਧੀਆ ਕੀਮਤਾਂ ਮਿਲੀਆਂ। ਭਾਵੇਂ ਕਿ ਸਰਕਾਰ ਦੇ ਵੱਲੋਂ ਕੁਝ ਸਮਾਂ ਬਾਰਾਂ ਸੌ ਮਿਨੀਮਮ ਐਕਸਪੋਰਟ ਪ੍ਰਾਈਸ ਵਾਲਾ ਨਿਯਮ ਲਾਗੂ ਕਰ ਹੋਣ ਕਰਕੇ ਕੁਝ ਸਮਾਂ ਬਾਸਮਤੀ ਦੀਆਂ ਕੀਮਤਾਂ ਹੇਠਾਂ ਵੀ ਆਈਆਂ ਅਤੇ ਵਪਾਰੀਆਂ ਵੱਲੋਂ ਸਟਰਾਈਕ, ਹੜਤਾਲ ਵਗੈਰਾ ਵੀ ਕੀਤੀ ਗਈ, ਪਰ ਫਿਰ ਵਪਾਰੀਆਂ ਦੇ ਦਬਾਅ ਹੇਠ ਆ ਕੇ ਸਰਕਾਰ ਨੇ ਨਿਯਮ ਚੇਂਜ ਕਰਕੇ ਬਾਰਾਂ ਸੌ ਡਾਲਰ ਤੋਂ ਜਿਹੜਾ ਮਿਨੀਮਮ ਐਕਸਪੋਰਟ ਪ੍ਰਾਈਸ ਘਟਾ ਕੇ ਨੌ ਸੌ ਪੰਜਾਹ ਡਾਲਰ ਪ੍ਰਤੀ ਟਨ ਕਰਤਾ। ਫਿਰ ਵਪਾਰੀਆਂ ਦੇ ਵੱਲੋਂ ਵੱਡੀ ਪੱਧਰ ਦੇ ਉੱਤੇ ਬਾਸਮਤੀ ਐਕਸਪੋਰਟ ਕੀਤੀ ਗਈ ਅਤੇ ਬਾਸਮਤੀ ਦੇ ਰੇਟ ਮੰਡੀਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਉੱਪਰ ਚਲੇ ਗਏ। ਹੁਣ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਬਾਸਮਤੀ ਚੌਲਾਂ ਦਾ ਜਿਹੜਾ ਰੇਟ ਆਮ ਕਰਕੇ ਰਹਿੰਦਾ, ਉਹ ਗਿਆਰਾਂ ਸੌ ਪੰਜਾਹ ਡਾਲਰ ਤੋਂ ਤੇਰ੍ਹਾਂ ਸੌ, ਚੌਦਾਂ ਸੌ ਡਾਲਰ ਦੇ ਦਰਮਿਆਨ ਰਹਿੰਦਾ। ਵਧੀਆ ਸੁਪਰ ਕਿਸਮ ਦੀ ਬਾਸਮਤੀ ਜਿਹਨੂੰ ਕਹਿੰਦੇ ਆਪਾਂ, ਉਹਦਾ ਜਿਹੜਾ ਰੇਟ ਹੈ ਇਸ ਵੇਲੇ ਕਈ ਦੇਸ਼ਾਂ ਦੇ ਵਿੱਚ ਤੇਰ੍ਹਾਂ ਸੌ ਪੰਜਾਹ ਡਾਲਰ ਤੋਂ ਉੱਨੀ ਸੌ, ਸਾਢੇ ਉੱਨੀ ਸੌ ਡਾਲਰ ਤੱਕ ਬਾਸਮਤੀ ਵਿਕ ਰਹੀ ਹੈ। ਇਹਨਾਂ ਦੇਸ਼ਾਂ ਦੇ ਵਿੱਚ ਭਾਰਤੀ ਬਾਸਮਤੀ ਐਕਸਪੋਰਟ ਕੀਤੀ ਜਾਂਦੀ ਆ, ਜਿਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤ ਵੱਡਾ ਕੋਈ ਬਦਲਾਅ ਆਉਣ ਦੀ ਉਮੀਦ ਨਹੀਂ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਆਪਾਂ ਨੂੰ ਪਤਾ ਵੀ ਖਾਣ ਵਾਲੇ ਅਨਾਜਾਂ ਦੀ ਕਮੀ ਪਹਿਲਾਂ ਹੀ ਚੱਲ ਰਹੀ ਹੈ। ਇਸ ਕਰਕੇ ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਵੀ ਬਾਸਮਤੀ ਦੇ ਰੇਟਾਂ ਦੇ ਵਿੱਚ ਤੇਜ਼ੀ ਰਹਿਣ ਦੀ ਉਮੀਦ ਹੈ। ਮਿਨੀਮਮ ਐਕਸਪੋਰਟ ਪ੍ਰਾਈਸ ਦੇ ਵਿੱਚ ਸਰਕਾਰ ਦੇ ਵੱਲੋਂ ਹਾਲੇ ਤੱਕ ਕੋਈ ਵਾਧਾ ਨਹੀਂ ਕੀਤਾ ਗਿਆ। ਨੌ ਸੌ ਪੰਜਾਹ ਡਾਲਰ ਪ੍ਰਤੀ ਟਨ ਜਿਹੜੀ ਮਿਨੀਮਮ ਐਕਸਪੋਰਟ ਪ੍ਰਾਈਸ ਹਾਲੇ ਵੀ ਚੱਲ ਰਹੀ ਆ ਅਤੇ ਸਰਕਾਰ ਦੇ ਵੱਲੋਂ ਐਕਸਪੋਰਟ ਡਿਊਟੀ ਜੋ ਜਿਹੜੀ ਐਕਸਪੋਰਟਰ ਦੇ ਉੱਤੇ ਲਾਈ ਜਾਂਦੀ ਹੈ, ਵੀਹ ਪਰਸੈਂਟ ਲਾਈ ਜਾਂਦੀ ਹੈ, ਉਹਦੇ ਵਿੱਚ ਵੀ ਸਰਕਾਰ ਨੇ ਕੋਈ ਬਦਲਾਅ ਨਹੀਂ ਕੀਤਾ। ਐਕਸਪੋਰਟ ਜਿਹੜੀ ਡਿਊਟੀ ਹੈ ਪਿਛਲੇ ਸੀਜ਼ਨ ਦੇ ਵਾਂਗ ਜਿਹੜੀ ਲਾਈ ਸੀ, ਉਹ ਅੱਗੇ ਵਧਾ ਕੇ ਦੋ ਹਜ਼ਾਰ ਚੌਵੀ ਤੱਕ ਲਾਗੂ ਕਰ ਦਿੱਤੀ, ਜਿਹਦੇ ਵਿੱਚ ਨਾ ਕੋਈ ਵਾਧਾ ਅਤੇ ਨਾ ਕੋਈ ਘਾਟਾ ਕੀਤਾ ਗਿਆ। ਅਤੇ ਸਰਕਾਰ ਵੀ ਚਾਹੁੰਦੀ ਆ ਵੀ ਵੱਧ ਤੋਂ ਵੱਧ ਬਾਸਮਤੀ ਐਕਸਪੋਰਟ ਕੀਤੀ ਜਾ ਸਕੇ, ਕਿਉਂਕਿ ਇਹਦੇ ਨਾਲ ਵਿਦੇਸ਼ੀ ਮੁਦਰਾ ਦਾ ਦੇਸ਼ 'ਚ ਵਾਧਾ ਹੁੰਦਾ। ਇਸੇ ਕਰਕੇ ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਸਮਤੀ ਦੇ ਰੇਟ ਵਧੀਆ ਰਹਿਣ ਦੀ ਉਮੀਦ ਹੈ। ਬਾਕੀ ਹੁਣ ਜ਼ਿਮੀਂਦਾਰਾਂ ਨੂੰ ਚਾਹੀਦਾ ਕਿ ਉਹ ਬਾਸਮਤੀ ਦੇ ਰੇਟਾਂ ਦੀਆਂ ਖਬਰਾਂ ਨੂੰ ਸੁਣ ਕੇ ਵੱਡੇ ਰਕਬੇ ਦੇ ਵਿੱਚ ਇੱਕਦਮ ਵੱਡਾ ਵਾਧਾ ਨਾ ਕਰ ਦੇਣ, ਕਿਉਂਕਿ ਜ਼ਿਆਦਾ ਪ੍ਰੋਡਕਸ਼ਨ ਹੋਣ ਦੇ ਨਾਲ ਵੀ ਕੀਮਤਾਂ ਦੇ ਉੱਪਰ ਦਬਾਅ ਬਣ ਜਾਂਦਾ। ਪਿਛਲੇ ਸਾਲ ਬਾਸਮਤੀ ਦੇ ਰੇਟ ਵਧੀਆ ਮਿਲੇ ਸੀ, ਇਸ ਲਈ ਆਪਾਂ ਸਾਰੇ ਬਾਸਮਤੀ ਵਾਲੇ ਪਾਸੇ ਨੂੰ ਹੀ ਚੱਲ ਪਈਏ, ਜਾਂ ਹੁਣ ਆਪਾਂ ਨੂੰ ਲੱਗ ਰਿਹਾ ਵੀ ਬਾਸਮਤੀ ਦੇ ਰੇਟ ਚੰਗੇ ਮਿਲਣਗੇ ਵੀ ਆਪਾਂ ਸਾਰੀ ਬਾਸਮਤੀ ਵੀ ਲਾ ਦਈਏ, ਮੰਡੀਆਂ ਦੇ ਵਿੱਚ ਬਾਸਮਤੀ ਦੇ ਹੜ੍ਹ ਲਿਆ ਦਈਏ, ਕਿਉਂਕਿ ਵਪਾਰੀ ਨੇ ਜਿਹੜੇ ਬੜੀ ਚਲਾਕ ਕਿਸਮ ਦੇ ਲੋਕ ਹੁੰਦੇ ਨੇ, ਇਹ ਮੌਕੇ ਦਾ ਫਾਇਦਾ ਉਠਾਉਂਦੇ ਨੇ। ਜੇਕਰ ਮੰਡੀਆਂ ਦੇ ਵਿੱਚ ਆਵਕ ਇੱਕਦਮ ਜ਼ਿਆਦਾ ਹੋ ਜਾਵੇ ਨਾ, ਤਾਂ ਉਹ ਉਸ ਮੌਕੇ 'ਤੇ ਫਾਇਦਾ ਉਠਾਉਂਦੇ ਨੇ, ਮੌਕੇ ਦੀ ਤਾਕ 'ਚ ਰਹਿੰਦੇ ਨੇ ਅਤੇ ਰੇਟਾਂ 'ਚ ਗਿਰਾਵਟ ਲੈ ਆਉਂਦੇ ਨੇ। ਇਸ ਲਈ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਬਾਸਮਤੀ ਜ਼ਰੂਰ ਲਗਾਓ, ਪਰ ਸੋਚ ਸਮਝ ਕੇ ਲਗਾਇਓ, ਰਕਬਾ ਵੰਡ ਕੇ ਲਗਾਇਓ। ਜੇਕਰ ਰੇਟਾਂ ਦੇ ਵਿੱਚ ਕੋਈ ਉਲਟ ਫੇਰ ਹੋ ਵੀ ਜਾਵੇ ਨਾ, ਫਿਰ ਆਪਾਂ ਨੂੰ ਉਹਦਾ ਜ਼ਿਆਦਾ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਬਾਸਮਤੀ ਪੰਜ ਹਜ਼ਾਰ ਨੂੰ ਵੀ ਵਿਕ ਜਾਂਦੀ ਹੈ ਨਾ, ਦੂਆ ਝੋਨਾ ਆਮ ਤੇਈ ਸੌ ਰੁਪਏ ਦੇ ਲਗਭਗ ਰੇਟ ਹੋਵੇ, ਤਾਂ ਆਮਦਨ 'ਚ ਕੋਈ ਜ਼ਿਆਦਾ ਵੱਡਾ ਫਰਕ ਨਹੀਂ ਆਉਂਦਾ, ਕਿਉਂਕਿ ਬਾਸਮਤੀ ਝੋਨੇ ਦੇ ਉੱਪਰ ਖਰਚ ਦੂਜੀ ਕਿਸਮ ਦੇ ਝੋਨੇ ਨਾਲੋਂ ਘੱਟ ਨਹੀਂ ਆਉਂਦਾ, ਵੱਧ ਹੀ ਆਉਂਦਾ, ਕਿਉਂਕਿ ਇਹਦੇ 'ਤੇ ਲੇਬਰ ਆਦਿ ਕਾਫੀ ਪੈਂਦੀ ਹੈ, ਇਹਦੀ ਚੜ੍ਹਾਈ ਆਦਿ ਦੀ ਲੇਬਰ ਜ਼ਿਆਦਾ ਪੈ ਜਾਂਦੀ ਹੈ। ਸਪਰੇਹਾਂ ਜਿਹੜਾ ਆਮ ਕਿਸਮ ਦਾ ਝੋਨਾ ਆਪਾਂ ਉਹਦੇ ਨਾਲੋਂ ਇੱਕ ਅੱਧੀ ਵੱਧ ਹੀ ਹੁੰਦੀ ਹੈ, ਘੱਟ ਨਹੀਂ ਹੁੰਦੀ। ਜ਼ਿਮੀਂਦਾਰਾਂ ਨੂੰ ਬੇਨਤੀ ਆ ਵੀ ਵੱਡਾ ਰਕਬਾ ਆਪਾਂ ਬਾਸਮਤੀ ਹੇਠਾਂ ਲੈ ਕੇ ਨਾ ਆਈਏ, ਸਗੋਂ ਵੰਡ ਕੇ ਰਕਬਾ ਲਗਾਈਏ ਅਤੇ ਤੀਜਾ ਹਿੱਸਾ ਆਪਾਂ ਬਾਸਮਤੀ ਲਗਾ ਲਈਏ ਅਤੇ ਦੋ ਹਿੱਸੇ ਦੂਸਰਾ ਜਿਹੜਾ ਆਪਣਾ ਪ੍ਰਚਲਿਤ ਝੋਨਾ ਉਹ ਲਗਾਈਏ, ਕਿਉਂਕਿ ਜੇ ਵੰਡ ਕੇ ਆਪਾਂ ਰਕਬਾ ਲਾਵਾਂਗੇ, ਥੋੜ੍ਹੇ ਰਕਬੇ ਦੇ ਵਿੱਚੋਂ ਜੇ ਰੇਟ ਆਪਾਂ ਨੂੰ ਚੰਗਾ ਮਿਲ ਜੇ ਨਾ ਬਾਸਮਤੀ ਦਾ, ਓਨੇ ਹੀ ਪੈਸੇ ਵੱਟੇ ਜਾਣਗੇ। ਜੇ ਰਕਬਾ ਹੀ ਵਧਾ ਲਿਆ ਆਪਾਂ ਇੱਕਦਮ ਅਤੇ ਰੇਟ ਘਟਿਆ ਰਿਹਾ, ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ, ਸਗੋਂ ਉਹਦਾ ਨੁਕਸਾਨ ਹੁੰਦਾ।
ਦੂਸਰੇ ਜਿਹੜਾ ਆਪਾਂ ਆਮ ਕਿਸਮ ਦਾ ਝੋਨਾ, ਉਹਦਾ ਰੇਟ ਬਾਰੇ ਤਾਂ ਆਪਾਂ ਨੂੰ ਪੱਕਾ ਪਤਾ ਹੁੰਦਾ ਕਿ ਉਹਦੀ ਐਮ ਐਸ ਪੀ ਆਪਾਂ ਨੂੰ ਮਿਲ ਜਾਣੀ ਹੈ, ਉਹਨਾਂ ਰੇਟ ਤਾਂ ਮਿਲਦਾ ਹੀ ਮਿਲਦਾ। ਪਰ ਇਹ ਧਿਆਨ ਰੱਖਣ ਦੀ ਗੱਲ ਆ ਵੀ ਬਾਸਮਤੀ ਦੇ ਰੇਟ ਦਾ ਕੋਈ ਭਰੋਸਾ ਨਹੀਂ ਹੁੰਦਾ। ਜੇਕਰ ਵੱਡੇ ਰਕਬੇ ਕਾਰਨ ਕੋਈ ਰੇਟ ਉੱਪਰ ਥੱਲੇ ਹੋ ਗਿਆ, ਵੱਡਾ ਨੁਕਸਾਨ ਹੋਣ ਦਾ ਫਿਰ ਖਤਰਾ ਹੋ ਸਕਦਾ। ਇਸ ਲਈ ਰਕਬੇ ਨੂੰ ਆਪਾਂ ਵੰਡ ਕੇ ਹੀ ਫਾਇਦੇ 'ਚ ਰਵਾਂਗੇ। ਸੋ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਬਾਸਮਤੀ ਹੇਠ ਕਿੰਨਾ ਕੁ ਰਕਬਾ ਲਗਾਉਣਾ ਚਾਹੀਦਾ, ਤੁਸੀਂ ਕਿੰਨਾ ਕੁ ਰਕਬਾ ਲਗਾ ਰਹੇ ਹੋ, ਇਹਦੇ ਬਾਰੇ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ, ਤਾਂ ਕਿ ਦੂਸਰੇ ਜਿਹੜੇ ਕਿਸਾਨ ਦੋਸਤ ਨੇ ਸਾਰਿਆਂ ਨੂੰ ਫਾਇਦਾ ਹੋ ਸਕੇ। ਕਿਉਂਕਿ ਆਪਾਂ ਨੂੰ ਇਹ ਪਤਾ ਹੀ ਆ ਵੀ ਜੇ ਰਕਬੇ ਦੇ ਵਿੱਚ ਇੱਕਦਮ ਵਾਧਾ ਹੋ ਜਾਵੇ, ਬੇਸ਼ੱਕ ਇੰਟਰਨੈਸ਼ਨਲ ਪੱਧਰ ਦੇ ਉੱਤੇ ਰੇਟ ਕਾਫੀ ਉਚਾਈ 'ਤੇ ਹੋਣ, ਕਿਉਂਕਿ ਜੇ ਘਰੇਲੂ ਮੰਡੀਆਂ 'ਚ ਬਾਸਮਤੀ ਜ਼ਿਆਦਾ ਆ ਜਾਵੇ ਨਾ, ਤਾਂ ਰੇਟਾਂ 'ਤੇ ਪ੍ਰੈਸ਼ਰ ਪੈਂਦਾ ਹੀ ਪੈਂਦਾ ਹੈ। ਸੋ ਦੋਸਤੋ, ਆਪਾਂ ਇਹ ਸੋਚ ਸਮਝ ਕੇ ਰਕਬਾ ਵਧਾਈਏ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।